ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਏ ਖਾਲਸਾ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਸਮੂਹ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਗ ਰਹੀ ਜੋਤ ਦੇ ਵਿੱਚ ਘਿਓ ਪਾਉਣ ਦੇ ਨਾਲ ਤੇ ਉਥੋਂ ਘਿਓ ਦਾ ਪ੍ਰਸ਼ਾਦ ਘਰ ਲੈ ਕੇ ਆਉਣ ਦੇ ਨਾਲ ਜੇ ਆਪਣੇ ਸਰੀਰ ਤੇ ਕੋਈ ਵੀ ਦੁੱਖ ਤਕਲੀਫ ਹੋਵੇ, ਜਿਸ ਦਾ ਆਪਾਂ ਇਲਾਜ ਕਰਵਾ ਕੇ ਥੱਕ ਗਏ ਹੋਈਏ, ਤਾਂ ਖਾਲਸਾ ਜੀ ਜੋਤ ਦਾ ਘਿਓ ਲਗਾਉਣ ਦੇ ਨਾਲ ਵੱਡੇ ਵੱਡੇ ਰੋਗ ਵੀ ਠੀਕ ਹੋ ਜਾਂਦੇ ਨੇ। ਕਈ ਵਾਰ ਖਾਲਸਾ ਜੀ ਆਪਾਂ ਖੁਦ ਵੀ ਅਜਮਾ ਕੇ ਦੇਖਦੇ ਹਾਂ, ਜਦੋਂ ਆਪਣੇ ਰਿਲੇਟਿਵ ਜਾਂ ਘਰ ਦਾ ਕੋਈ ਪਰਿਵਾਰਿਕ ਮੈਂਬਰ ਹੁੰਦਾ ਏ ਜਾਂ ਰਿਸ਼ਤੇਦਾਰ ਸਾਕ ਸੰਬੰਧੀ, ਬਹੁਤ ਦੇਖਣ ਨੂੰ ਖਾਲਸਾ ਜੀ ਮਿਲਦਾ ਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦਾ ਘਿਓ ਲਗਾਉਣ ਦੇ ਨਾਲ ਸਾਡਾ ਆਹ ਰੋਗ ਠੀਕ ਹੋਇਆ, ਸਾਡੀ ਇਹ ਪ੍ਰੋਬਲਮ ਠੀਕ ਹੋਈ। ਖਾਲਸਾ ਜੀ, ਬਹੁਤ ਭੈਣ ਭਰਾ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਦੇ ਨੇ ਕਿ ਸਾਡਾ ਅਸੀਂ ਜਦੋਂ ਦੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗੇ ਹੋਏ ਆ, ਜਦੋਂ ਦੇ ਵੀ ਅਸੀਂ ਪਾਠ ਕਰਨ ਲੱਗੇ ਆ, ਸੇਵਾ ਕਰਨ ਲੱਗੇ ਆ, ਗੁਰਦੁਆਰਾ ਸਾਹਿਬ ਜਾਣ ਲੱਗੇ ਆ, ਜੋਤ ਜਗਾਉਣ ਲੱਗੇ ਆ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਵੀ ਜਦੋਂ ਵੀ ਕਹਿੰਦੇ ਅਸੀਂ ਗੁਰੂ ਸਾਹਿਬਾ ਸਾਹਿਬਾਨਾਂ ਦੇ ਨਾਲ ਜੁੜੇ ਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਹੋਈ ਏ, ਸਾਡੇ ਘਰ ਦੇ ਵਿੱਚ ਬਹੁਤ ਵਧੀਆ ਸੁੱਖ ਸ਼ਾਂਤੀ ਰਹਿੰਦੀ ਹੈ, ਕਿਸੇ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਹੁੰਦਾ, ਦੁੱਖ ਦਲਿੱਦਰ ਦੂਰ ਹੁੰਦੇ ਨੇ, ਘਰ ਦੇ ਵਿੱਚ ਸਾਰੇ ਪਰਿਵਾਰ ਮਿਲ ਜੁਲ ਕੇ ਰਹਿੰਦਾ ਹੈ। ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ ਹੁੰਦੀ ਹੈ ਜੇ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਨਾ ਹੋਵੇ, ਆਪਣੇ ਘਰ ਦੇ ਵਿੱਚ ਕੋਈ ਲੜਾਈ ਨਾ ਹੋਵੇ, ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਾ ਹੋਵੇ ਖਾਲਸਾ ਜੀ, ਤੇ ਜੇ ਦੋ ਟਾਈਮ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਰੋਟੀ ਵਧੀਆ ਬਣਦੀ ਹੈ ਤਾਂ ਆਪਣੇ ਵਰਗਾ ਰਾਜਾ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਚੀਜ਼ਾਂ ਕਿਸਮਤ ਵਾਲੇ ਨੂੰ ਹੀ ਮਿਲਦੀਆਂ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਨਾ ਹੀ ਕੋਈ ਦੁੱਖ ਤਕਲੀਫ ਹੁੰਦਾ ਹੈ, ਨਾ ਹੀ ਕੋਈ ਲੜਾਈ ਕਲੇਸ਼ ਹੁੰਦਾ ਹੈ ਤੇ ਘਰ ਦਾ ਸਾਰਾ ਪਰਿਵਾਰ ਇਕਜੁੱਟ ਹੋ ਕੇ ਰਹਿੰਦਾ ਹੈ ਖਾਲਸਾ ਜੀ। ਕਈ ਵਾਰ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਦਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਆਪਣੇ ਤੋਂ ਨਹੀਂ ਵੀ ਜਾਇਆ ਜਾਂਦਾ, ਤਾਂ ਉਸ ਸਮੇਂ ਆਪਾਂ ਜੋਤ ਦਾ ਘਿਓ ਕਿੱਥੋਂ ਲੈ ਸਕਦੇ ਹਾਂ? ਆਪਾਂ ਜੋਤ ਦਾ ਘਿਓ ਆਪਣੇ ਘਰ ਦੇ ਵਿੱਚ ਜੋ ਜਗਦੀ ਜੋਤ ਏ, ਜੇ ਆਪਾਂ ਜੋਤ ਜਗਾਉਣੇ ਆ ਖਾਲਸਾ ਜੀ, ਜੇ ਤੁਸੀਂ ਜੋਤ ਜਗਾਉਣੇ ਹੋ ਤਾਂ ਉਸ ਦੇ ਵਿੱਚੋਂ ਵੀ ਲੈ ਸਕਦੇ ਹਾਂ। ਪਰ ਜੇ ਤੁਸੀਂ ਘਰ ਦੇ ਵਿੱਚ ਵੀ ਜੋਤ ਨਹੀਂ ਜਗਾਉਂਦੇ ਤਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਤੁਸੀਂ ਉੱਥੇ ਵੀ ਜੋਤ ਜਗਦੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਜਾ ਕੇ ਮੱਥਾ ਟੇਕ ਕੇ ਉੱਥੋਂ ਵੀ ਤੁਸੀਂ ਜੋਤ ਦਾ ਘਿਓ ਲਿਆ ਸਕਦੇ ਹੋ।
ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਨੂੰ ਕਿਤੋਂ ਵੀ ਫਰਕ ਨਹੀਂ ਪੈ ਰਿਹਾ, ਤਾਂ ਤੁਸੀਂ ਇੱਕ ਵਾਰ ਜ਼ਰੂਰ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਕੇ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਜੋਤ ਦਾ ਘਿਓ ਜ਼ਰੂਰ ਲੈ ਕੇ ਆਇਓ। ਨਾਲੇ ਤੁਸੀਂ ਇੱਕ ਵਾਰ ਜਦੋਂ ਜਾਓਗੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ ਦਾ ਫਿਰ ਹੀ ਪਤਾ ਲੱਗੇਗਾ ਕਿ ਕਿੰਨਾ ਹਰ ਐਤਵਾਰ ਨੂੰ ਕਿੰਨਾ ਠਾਠਾ ਮਾਰਦਾ ਇਕੱਠ ਹੁੰਦਾ ਹੈ, ਜਿੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਤੁਸੀਂ ਸੋਚ ਕੇ ਦੇਖੋ ਖਾਲਸਾ ਜੀ, ਕਈ ਸੰਗਤਾਂ ਨਾ ਹੀ ਧੁੱਪ ਦੇਖਦੀਆਂ ਨੇ, ਨਾ ਹੀ ਛਾਂ ਦੇਖਦੀਆਂ ਨੇ, ਤਾਂ ਉਹਨਾਂ ਦਾ ਕਿੰਨਾ ਆਪਣੇ ਬਾਪੂ ਖੰਡੇ ਵਾਲੇ ਨਾਲ ਪ੍ਰੇਮ ਹੁੰਦਾ ਏ, ਕਿੰਨੀ ਸ਼ਰਧਾ ਭਾਵਨਾ ਹੁੰਦੀ ਖਾਲਸਾ ਜੀ। ਨਹੀਂ ਤਾਂ ਆਪਾਂ ਦੋ ਮਿੰਟ ਦੇ ਲਈ ਵੀ ਧੁੱਪ ਦੇ ਵਿੱਚ ਬੈਠਣਾ ਆਪਾਂ ਨੂੰ ਬਹੁਤ ਔਖਾ ਹੋ ਜਾਂਦਾ ਏ, ਤੇ ਉਹ ਵੀ ਸੰਗਤਾਂ ਨੇ ਜੋ ਚਾਰ ਚਾਰ ਘੰਟੇ ਧੁੱਪ 'ਚ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟਦੀਆਂ ਨੇ, ਕਿੰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੋਵੇਗੀ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਭੈਣ ਜੀ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਉਹਨਾਂ ਦੀ ਇੱਕ ਛੋਟੀ ਛੇ ਸੱਤ ਸਾਲ ਦੀ ਬੱਚੀ, ਜਿਸ ਦਾ ਲੱਤ ਦਾ ਜ਼ਖਮ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ, ਕਿਤੋਂ ਵੀ ਠੀਕ ਨਹੀਂ ਸੀ ਹੁੰਦਾ, ਤਾਂ ਜੋਤ ਦੇ ਘਿਓ ਦੇ ਨਾਲ ਭੈਣ ਦੱਸਦੇ ਆ ਵੀ ਮੇਰੀ ਜਿਹੜੀ ਬੱਚੀ ਏ ਉਸ ਦੀ ਲੱਤ ਦਾ ਜ਼ਖਮ ਠੀਕ ਹੋਇਆ। ਕਹਿੰਦੇ ਵੀ ਸਾਨੂੰ ਪਤਾ ਲੱਗਾ ਸੀ, ਸਾਡੇ ਗੁਆਂਢ ਦੇ ਵਿੱਚੋਂ ਹੀ ਇੱਕ ਘਰ ਸੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦੇ ਸੀ ਤੇ ਉਹਨਾਂ ਦਾ ਹੀ ਭੈਣ ਕੰਮ ਕਰਨ ਜਾਂਦੇ ਸੀ। ਉੱਥੋਂ ਜਦੋਂ ਪਤਾ ਲੱਗਦਾ ਏ ਤਾਂ ਭੈਣ ਦੱਸਦੇ ਆ ਕਿ ਮੈਂ ਜੋਤ ਦਾ ਘਿਓ ਉਹਨਾਂ ਦੇ ਘਰੋਂ ਲਿਜਾ ਕੇ ਲਗਾਉਣ ਲੱਗੀ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਏ ਤੇ ਮੇਰੀ ਛੇ ਸੱਤ ਸਾਲ ਦੀ ਬੱਚੀ ਏ ਜੋ ਠੀਕ ਹੋ ਜਾਂਦੀ ਏ। ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਏ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਸਨ, ਨਾਨਕ ਦੁਖੀਆ ਸਭ ਸੰਸਾਰ। ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਕਿਸੇ ਹਸਪੀਟਲ ਚਲੇ ਜਾਓ, ਕਿਸੇ ਜੇ ਮੈਰਿਜ ਫੰਕਸ਼ਨ ਤੇ ਚਲੇ ਜਾਓ, ਕਿਤੇ ਵੀ ਤੁਸੀਂ ਜਾ ਕੇ ਦੇਖੋ, ਆਪਣੇ ਰਿਲੇਟਿਵ ਦੇ ਵਿੱਚ ਚਲੇ ਜਾਓ, ਤਾਂ ਉੱਥੇ ਤੁਹਾਨੂੰ ਇਹੀ ਸੁਣਨ ਨੂੰ ਮਿਲੇਗਾ ਕਿ ਅਸੀਂ ਇਸ ਸਾਈਡ ਤੋਂ ਦੁਖੀ ਹਾਂ, ਅਸੀਂ ਇਸ ਸਾਈਡ ਤੋਂ ਦੁਖੀ ਹਾਂ। ਕੋਈ ਤਾਂ ਪੈਸੇ ਨੂੰ ਲੈ ਕੇ ਦੁਖੀ ਏ, ਕੋਈ ਆਪਣੇ ਬੱਚਿਆਂ ਨੂੰ ਲੈ ਕੇ ਦੁਖੀ ਏ ਕਿ ਉਹ ਗਲਤ ਰਸਤੇ ਤੇ ਚੱਲ ਰਹੇ ਨੇ, ਕੋਈ ਨਸ਼ਿਆਂ ਨੂੰ ਲੈ ਕੇ ਦੁਖੀ ਏ, ਹਰ ਇੱਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਦੁਖੀ ਏ, ਪਰ ਇਸ ਤਰ੍ਹਾਂ ਹੀ ਖਾਲਸਾ ਜੀ ਜਦੋਂ ਆਪਾਂ ਆਪਣੇ ਤੋਂ ਨੀਵੇਂ ਵੱਲ ਹੋ ਕੇ ਦੇਖਾਂਗੇ, ਚੱਲਾਂਗੇ, ਫਿਰ ਆਪਣਾ ਦੁੱਖ ਆਪਾਂ ਨੂੰ ਦੁੱਖ ਨਹੀਂ ਲੱਗਦਾ ਹੁੰਦਾ। ਪਰ ਜੇ ਆਪਾਂ ਆਪਣੇ ਤੋਂ ਉੱਚਿਆਂ ਵੱਲ ਦੇਖ ਕੇ ਚੱਲਾਂਗੇ ਤਾਂ ਫਿਰ ਆਪਾਂ ਨੂੰ ਜ਼ਿੰਦਗੀ ਚੋਂ ਲੰਘਾਉਣੀ ਔਖੀ ਹੋ ਜਾਂਦੀ ਏ। ਤੁਸੀਂ ਇਸ ਗੱਲ ਦਾ ਵੀ ਧਿਆਨ ਜ਼ਰੂਰ ਰੱਖਿਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੇ ਆ, ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਮੇਰੇ ਕੋਲ ਦੋ ਬੇਟੀਆਂ ਤੇ ਇੱਕ ਬੇਟਾ ਸੀ। ਕਹਿੰਦੇ ਇੱਕ ਮੇਰਾ ਜੋ ਬੇਟਾ ਸੀ ਉਹ ਵੱਡਾ ਸੀ, ਬੇਟੀਆਂ ਛੋਟੀਆਂ ਸੀ, ਤੇ ਜੋ ਮੇਰੀ ਸਭ ਤੋਂ ਛੋਟੀ ਬੇਟੀ ਸੀ ਉਹ ਛੇ ਸੱਤ ਸਾਲ ਦੀ ਸੀ। ਕਹਿੰਦੇ ਜਿਹੜਾ ਮੇਰਾ ਹਸਬੈਂਡ ਸੀ ਉਹ ਬਹੁਤ ਦਾਰੂ ਪੀਂਦਾ ਸੀ। ਕਹਿੰਦੇ ਅਸੀਂ ਪਰਿਵਾਰ ਦੇ ਵਿੱਚ ਪੰਜ ਮੈਂਬਰ ਸੀ, ਪੰਜੇ ਮੈਂਬਰ ਹੀ ਉਹ ਭੈਣ ਦੱਸਦੇ ਕਿ ਅਸੀਂ ਮੈਂ ਕਹਿੰਦੇ ਪੇਕਾ ਪਰਿਵਾਰ ਦੇ ਵਿੱਚ ਹੀ ਰਹਿੰਦੀ ਸੀ, ਕਿਉਂਕਿ ਸਹੁਰਿਆਂ ਦੇ ਨਾਲ ਕਹਿੰਦੇ ਕਾਫੀ ਕਿ ਸਾਡੀ ਬਹਿਸ ਹੋ ਗਈ ਸੀ, ਲੜਾਈ ਹੋ ਗਈ ਸੀ। ਉਹਨਾਂ ਨੇ ਸਾਨੂੰ ਘਰ ਨਹੀਂ ਸੀ ਕਹਿੰਦੇ ਦਿੱਤਾ ਰਹਿਣ ਦੇ ਵਾਸਤੇ, ਇੱਕ ਮਕਾਨ ਤੱਕ ਵੀ ਨਹੀਂ ਸੀ ਦਿੱਤਾ। ਇਸ ਕਰਕੇ ਭੈਣ ਦੱਸਦੇ ਆ ਕਿ ਮੈਨੂੰ ਮੇਰਾ ਪੇਕਾ ਪਰਿਵਾਰ ਲੈ ਆਇਆ ਸੀ ਤੇ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਹੀ ਕਹਿੰਦੇ ਰਹਿੰਦੀ ਸੀਗੀ। ਖਾਲਸਾ ਜੀ, ਭੈਣ ਦੱਸਦੇ ਆ ਕਿ ਇੱਕ ਦਿਨ ਮੈਂ ਆਪਣੇ ਜੋ ਗੁਆਂਢ ਦੇ ਵਿੱਚ ਘਰ ਏ, ਕਹਿੰਦੇ ਉਹਨਾਂ ਦਾ ਕੰਮ ਕਰਨ ਗਈ ਸੀ, ਝਾੜੂ ਪੋਚੇ ਦਾ ਕਹਿੰਦੇ ਤੇ ਕੱਪੜੇ ਧੋਣ ਦਾ ਮੈਂ ਕੰਮ ਕਰਦੀ ਸੀ। ਉਹਨਾਂ ਦੇ ਘਰ ਗਈ, ਕਹਿੰਦੇ ਇੱਕ ਮੇਰੀ ਛੋਟੀ ਜਿਹੜੀ ਬੇਟੀ ਸੀ ਛੇ ਸੱਤ ਸਾਲ ਦੀ, ਕਹਿੰਦੇ ਕਿ ਉਹ ਮੇਰੇ ਪਿੱਛੇ ਪਿੱਛੇ ਹੀ ਆਈ ਤੇ ਪਰ ਮੈਨੂੰ ਪਤਾ ਨਾ ਲੱਗਾ। ਤੇ ਭੈਣ ਦੱਸ ਰਿਹਾ ਕਿ ਜਿਹੜੀ ਮੇਰੀ ਬੇਟੀ ਸੀ ਉਹਨੂੰ ਕਹਿੰਦੇ ਇੱਕ ਡੌਗ ਨੇ ਕੱਟ ਲਿਆ। ਕਹਿੰਦੇ ਲੱਤ ਤੇ ਕਾਫੀ ਕਹਿੰਦੇ ਖੂਨ ਖੂਨ ਹੋ ਗਿਆ, ਕਾਫੀ ਜ਼ਖਮ ਹੋ ਗਿਆ। ਕਹਿੰਦੇ ਕੱਟਣ ਤੋਂ ਬਾਅਦ ਦੇ ਵਿੱਚ ਮੈਂ ਕਾਫੀ ਕਹਿੰਦੇ ਇੰਜੈਕਸ਼ਨ ਵੀ ਲਗਵਾਏ, ਕਹਿੰਦੇ ਦਵਾਈਆਂ ਵੀ ਮੈਂ ਦਵਾਈਆਂ, ਕਹਿੰਦੇ ਪਰ ਮੇਰੀ ਬੇਟੀ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ। ਭੈਣ ਦੱਸ ਰਿਹਾ ਕਿ ਮੈਂ ਕੋਈ ਵੀ ਜਗ੍ਹਾ ਨਾ ਛੱਡੀ, ਜਿੱਥੇ ਵੀ ਕਹਿੰਦੇ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਹੀ ਗਈ। ਕਹਿੰਦੇ ਭੈਣ ਦੱਸ ਰਿਹਾ ਵੀ ਜਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਸੀ, ਮੱਸਿਆ ਦਾ ਦਿਹਾੜਾ ਹੁੰਦਾ ਸੀ ਜਾਂ ਕੋਈ ਮੇਲਾ ਲੱਗਦਾ ਸੀ, ਕਹਿੰਦੇ ਉਦੋਂ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੀ ਹੁੰਦੀ ਸੀ ਪ੍ਰਸ਼ਾਦੇ ਪਕਾਉਣ ਦੀ। ਤੇ ਕਹਿੰਦੇ ਸਵੇਰੇ ਫਿਰ ਮੈਂ ਸ਼ਾਮ ਉੱਥੋਂ ਹੀ ਉਸ ਦਿਨ ਜਿਸ ਦਿਨ ਮੱਸਿਆ ਦਾ ਦਿਹਾੜਾ ਹੋਣਾ ਜਾਂ ਕੋਈ ਮੇਲਾ ਹੋਣਾ, ਤੇ ਕਹਿੰਦੇ ਉੱਥੋਂ ਹੀ ਮੈਂ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੀ ਹੁੰਦੀ ਸੀ। ਕਹਿੰਦੇ ਘਰ ਦੇ ਹਾਲਾਤ ਇੰਨੇ ਜ਼ਿਆਦੇ ਭੈਣ ਦੱਸਦੇ ਬੁਰੇ ਸੀ, ਕਿਉਂਕਿ ਜੋ ਹਸਬੈਂਡ ਸੀ ਉਹ ਦਾਰੂ ਬਹੁਤ ਪੀਂਦਾ ਸੀ। ਉਹ ਦਿਹਾੜੀ ਦਾ ਕਹਿੰਦੇ ਭੱਠੇ ਤੇ ਲੱਗਾ ਸੀਗਾ ਇੱਟਾਂ ਵਾਲੇ ਤੇ, ਭੈਣ ਦੱਸਦੇ ਵੀ ਦਿਹਾੜੀ ਕਰਦਾ ਸੀ, ਕੰਮ ਤੇ ਵੀ ਜਾਂਦਾ ਸੀ, ਪਰ ਜਿਹੜੇ ਵੀ ਕਮਾ ਕੇ ਲੈ ਕੇ ਆਉਂਦਾ ਸੀ ਕਹਿੰਦੇ ਉਹ ਆਪਣੀ ਦਾਰੂ ਤੇ ਹੀ ਲਗਾ ਦਿੰਦਾ ਸੀ। ਕਹਿੰਦੇ ਜੋ ਮੈਂ ਲੋਕਾਂ ਦਾ ਕੰਮ ਕਰਦੀ ਸੀ ਉਸ ਨਾਲ ਆਪਣੇ ਬੱਚਿਆਂ ਦੀਆਂ ਫੀਸਾਂ ਕੱਢਦੀ ਸੀ, ਪਰ ਮੇਰੇ ਤੋਂ ਘਰ ਦਾ ਰੋਟੀ ਦਾ ਖਰਚਾ ਭੈਣ ਦੱਸ ਰਿਹਾ ਵੀ ਨਹੀਂ ਸੀ ਨਿਕਲਦਾ, ਜਿਸ ਕਰਕੇ ਕਹਿੰਦੇ ਮੈਨੂੰ ਬਹੁਤ ਤੰਗ ਪਰੇਸ਼ਾਨ ਹੋਣਾ ਪੈਂਦਾ ਸੀ।
ਭੈਣ ਦੱਸਦੇ ਆ ਖਾਲਸਾ ਜੀ ਵੀ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਜਦੋਂ ਰਹਿੰਦੀ ਸੀਗੀ, ਆਪਣੇ ਸਹੁਰਾ ਪਰਿਵਾਰ ਤੋਂ ਮੈਂ ਆ ਗਈ ਸੀ। ਕਹਿੰਦੇ ਮੇਰੇ ਦੋ ਭਰਾ ਸੀਗੇ, ਕਹਿੰਦੇ ਅਸੀਂ ਦੋ ਹੀ ਭੈਣਾਂ ਸੀ। ਕਹਿੰਦੇ ਜਿਹੜੀ ਮੇਰੀ ਭੈਣ ਸੀ ਉਹ ਤਾਂ ਆਪਣੇ ਘਰ ਦੇ ਵਿੱਚ ਬਹੁਤ ਵਧੀਆ ਸੀ। ਕਹਿੰਦੇ ਪਰ ਜਦੋਂ ਮੈਨੂੰ ਪੇਕਾ ਪਰਿਵਾਰ ਲੈ ਕੇ ਆਇਆ, ਕਹਿੰਦੇ ਉਹ ਪੇਕਾ ਪਰਿਵਾਰ ਦੇ ਵਿੱਚ ਉਦੋਂ ਮੇਰੇ ਦੋਨੇ ਭਰਾ ਵਿਆਹੇ ਨਹੀਂ ਸੀ। ਕਹਿੰਦੇ ਪਰ ਜਿਵੇਂ ਹੀ ਕੁਛ ਕੁ ਸਮਾਂ ਬੀਤਦਾ ਹੈ ਤੇ ਮੇਰਾ ਇੱਕ ਭਰਾ ਦੀ ਮੈਰਿਜ ਹੋ ਜਾਂਦੀ ਏ, ਜੋ ਜਿਹੜੀ ਭਰਜਾਈ ਆਉਂਦੀ ਏ ਖਾਲਸਾ ਜੀ ਭੈਣ ਦੱਸ ਰਿਹਾ ਕਿ ਉਹ ਥੋੜ੍ਹਾ ਸਮਾਂ ਤਾਂ ਸਹੀ ਰਹਿੰਦੀ ਏ, ਫਿਰ ਉਸ ਨੂੰ ਜਦੋਂ ਪਤਾ ਲੱਗਦਾ ਕਿ ਅਸੀਂ ਕਾਫੀ ਸਮੇਂ ਤੋਂ ਇੱਥੇ ਰਹਿ ਰਹੇ ਹਾਂ ਤੇ ਉਹਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਇਹ ਸਾਡਾ ਘਰ ਖਾਂਦੇ ਪਏ ਨੇ, ਸਾਡੇ ਘਰੋਂ ਹੀ ਰੋਟੀ ਖਾਂਦੇ ਨੇ, ਸਾਡੇ ਘਰੇ ਹੀ ਰਹਿੰਦੇ ਨੇ, ਵੀ ਇਹ ਆਪਣੇ ਘਰੇ ਜਾਣ ਜਾਂ ਕੋਈ ਆਪਣਾ ਪਿੰਡ ਇਸ ਦੇ ਵਿੱਚ ਹੀ ਰਹਿਣਾ ਹੈ ਤਾਂ ਇਸ ਪਿੰਡ ਦੇ ਵਿੱਚ ਆਪਣਾ ਅਲੱਗ ਕੋਈ ਮਕਾਨ ਬਣਾ ਲੈਣ ਤੇ ਉੱਥੇ ਰਹਿਣ, ਪਰ ਸਾਡੇ ਘਰ ਦੇ ਵਿੱਚ ਨਾ ਰਹਿਣ। ਅਸੀਂ ਵੀ ਆਪਣਾ ਅੱਗੇ ਬੱਚਿਆਂ ਦਾ ਫਿਊਚਰ ਦੇਖਣਾ ਹੈ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ, ਇੱਕ ਕਹਿੰਦੇ ਮੇਰੀ ਬੇਟੀ ਦੇ ਵੀ ਸੱਟ ਲੱਗ ਗਈ, ਉਹਨੂੰ ਡੌਗ ਨੇ ਕੱਟਤਾ। ਕਹਿੰਦੇ ਉਸ ਦਾ ਇਲਾਜ ਮੈਂ ਕਰਵਾਉਂਦੀ ਸੀ ਲੋਕਾਂ ਤੋਂ ਪੈਸੇ ਮੰਗ ਕੇ। ਕਹਿੰਦੇ ਕਈ ਵਾਰ ਤਾਂ ਮੈਨੂੰ ਕਈ ਭੈਣ ਭਰਾਵਾਂ ਨੇ, ਪਿੰਡ ਦਿਆਂ ਨੇ ਮਦਦ ਕਰ ਦੇਣੀ ਤੇ ਕਹਿੰਦੇ ਮੈਂ ਉਹਦੇ ਨਾਲ ਇਲਾਜ ਕਰਵਾ ਲੈਣਾ। ਕਈ ਵਾਰ ਕਿਸੇ ਨੇ ਮੈਡੀਸਿਨ ਹੀ ਦਵਾ ਦੇਣੀ, ਮੈਂ ਜਾਣਾ ਤਾਂ ਕਹਿੰਦੇ ਉਹਨਾਂ ਨੇ ਕਹਿ ਦੇਣਾ ਵੀ ਅਸੀਂ ਖਰਚਾ ਆਪੇ ਹੀ ਕਰ ਦਾਂਗੇ। ਕਹਿੰਦੇ ਇੱਕ ਦੋ ਦਿਨ ਹਸਪੀਟਲ ਦੇ ਵਿੱਚ ਰੱਖਿਆ, ਹਸਪੀਟਲ ਦਾ ਖਰਚਾ ਵੀ ਸਾਡੇ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨਹੀਂ ਕਰਦਾ। ਕਹਿੰਦੇ ਮੇਰਾ ਪਿੰਡ ਦੇ ਲੋਕ ਬਹੁਤ ਮੇਰੀ ਮਦਦ ਕਰਦੇ ਸੀ, ਪਿੰਡ ਦੀ ਧੀ ਹੋਣ ਕਰਕੇ ਭੈਣ ਦੱਸਦੇ ਆ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਮੇਰੇ ਤੇ ਸਮੇਂ ਦੀ ਇੰਨੀ ਮਾੜੀ ਘੜੀ ਆਈ ਤੇ ਜਦੋਂ ਕਹਿੰਦੇ ਮੇਰੀ ਭਰਜਾਈ ਨੇ ਸਾਨੂੰ ਇਹ ਗੱਲ ਕਹੀ ਤੇ ਕਹਿੰਦੇ ਅਸੀਂ ਉਹ ਘਰ ਵੀ ਛੱਡ ਦਿੱਤਾ। ਕਹਿੰਦੇ ਸਾਡੇ ਕੋਲ ਇੰਨੀ ਗੁੰਜਾਇਸ਼ ਤਾਂ ਹੈ ਨਹੀਂ ਸੀ ਅਸੀਂ ਜਗ੍ਹਾ ਖਰੀਦ ਕੇ ਆਪਣਾ ਕੋਈ ਮਕਾਨ ਪਾ ਲਈਏ। ਭੈਣ ਦੱਸਦੇ ਵੀ ਪਿੰਡ ਦੇ ਵਿੱਚ ਇੱਕ ਪਰਿਵਾਰ ਸੀ, ਜੱਟ ਪਰਿਵਾਰ ਸੀ। ਕਹਿੰਦੇ ਉਹਨਾਂ ਦੇ ਕਹਿੰਦੇ ਜੋ ਪਸ਼ੂਆਂ ਵਾਲਾ ਘਰ ਸੀ, ਕਹਿੰਦੇ ਉੱਥੇ ਦੋ ਕਮਰੇ ਪਏ ਹੋਏ ਸੀ, ਉਹਨਾਂ ਨੇ ਸਾਨੂੰ ਰਹਿਣ ਦੇ ਲਈ ਉੱਥੇ ਜਗ੍ਹਾ ਦੇ ਦਿੱਤੀ। ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਕਿਰਾਇਆ ਨਹੀਂ ਦੇ ਸਕਦੇ, ਵੀ ਅਸੀਂ ਤੁਹਾਡਾ ਕੰਮ ਕਰਵਾ ਦੇਵਾਂਗੇ। ਪਰ ਖਾਲਸਾ ਜੀ ਭੈਣ ਕਹਿੰਦੇ ਉਹਨਾਂ ਨੇ ਕਿਹਾ ਕਿ ਅਸੀਂ ਨਾ ਹੀ ਤੁਹਾਡੇ ਤੋਂ ਕੰਮ ਕਰਵਾਉਣਾ ਹੈ ਤੇ ਨਾ ਹੀ ਅਸੀਂ ਤੁਹਾਡੇ ਤੋਂ ਕਿਰਾਇਆ ਲੈਣਾ, ਵੀ ਤੁਸੀਂ ਆਰਾਮ ਦੇ ਨਾਲ ਇੱਥੇ ਰਹੋ ਜਿੰਨਾ ਸਮਾਂ ਤੁਹਾਡੇ ਕੋਲ ਗੁੰਜਾਇਸ਼ ਨਹੀਂ ਹੁੰਦੀ ਘਰ ਪਾਉਣ ਦੀ। ਖਾਲਸਾ ਜੀ ਭੈਣ ਕਹਿੰਦੇ ਵੀ ਅਸੀਂ ਉਹ ਦੋ ਕਮਰਿਆਂ ਦੇ ਵਿੱਚ ਰਹੇ ਅਸੀਂ। ਕਹਿੰਦੇ ਕਿ ਮੇਰੇ ਇੰਨੀ ਜ਼ਿਆਦਾ ਔਖੀ ਹੋ ਗਈ, ਕਹਿੰਦੇ ਮੇਰੀ ਜਿਹੜੀ ਬੇਟੀ ਏ, ਕਹਿੰਦੇ ਗਰਮੀ ਦੇ ਦਿਨ ਸੀ, ਕਹਿੰਦੇ ਉਹਦਾ ਇੰਨਾ ਜ਼ਖਮ ਵੱਧਦਾ ਗਿਆ, ਕਹਿੰਦੇ ਜ਼ਖਮ ਦੇ ਵਿੱਚ ਪਸ ਵੀ ਪੈ ਗਈ, ਉਸਨੇ ਇੰਨਾ ਕਹਿੰਦੇ ਰੋਣਾ ਰਾਤ ਸਮੇਂ, ਕਹਿੰਦੇ ਸਾਰੀ ਸਾਰੀ ਰਾਤ ਉਹਨੇ ਸੌਣਾ ਨਾ।
ਕਿਉਂਕਿ ਭੈਣ ਦੱਸਦੇ ਵੀ ਉਸ ਨੂੰ ਤਕਲੀਫ ਇੰਨੀ ਹੁੰਦੀ ਸੀ, ਜ਼ਖਮ ਬਹੁਤ ਜ਼ਿਆਦਾ ਸੀ, ਕਹਿੰਦੇ ਉੱਪਰ ਬਹੁਤ ਜ਼ਿਆਦਾ ਪਸ ਪੈ ਕੇ ਖਰਾਬ ਹੋਇਆ ਪਿਆ ਸੀ। ਕਹਿੰਦੇ ਜੇ ਹਸਬੈਂਡ ਨੂੰ ਕਹਿਣਾ ਕਿ ਬੇਟੀ ਠੀਕ ਨਹੀਂ, ਤਾਂ ਕਹਿੰਦੇ ਉਸਨੇ ਆਪਣਾ ਦਾਰੂ ਪੀ ਕੇ ਸਾਰਾ ਦਿਨ ਉਸਨੇ ਕੰਮ ਤੇ ਲਗਾਉਣਾ ਤੇ ਆ ਕੇ ਉਸਨੇ ਦਾਰੂ ਪੀਣੀ, ਰੋਟੀ ਖਾਣੀ, ਆਪਣਾ ਆਰਾਮ ਦੇ ਨਾਲ ਸੌਂ ਜਾਣਾ। ਭੈਣ ਦੱਸਦੇ ਕਿ ਉਸ ਦੇ ਵੱਲੋਂ ਤਾਂ ਅਸੀਂ ਭਾਵੇਂ ਮਰੀਏ, ਭਾਵੇਂ ਭੁੱਖੇ ਰਹੀਏ, ਭਾਵੇਂ ਖਾਈਏ, ਭਾਵੇਂ ਨਾ ਖਾਈਏ, ਇਸ ਤਰ੍ਹਾਂ ਦਾ ਹਿਸਾਬ ਸੀ। ਕਹਿੰਦੇ ਭੈਣ ਦੱਸਦੇ ਕਿ ਜਿਵੇਂ ਮੈਂ ਖਾਲਸਾ ਜੀ ਤੁਹਾਨੂੰ ਦੱਸਿਆ, ਭੈਣ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀ, ਉੱਥੇ ਸੇਵਾ ਕਰਦੀ ਸੀ, ਲੰਗਰ ਪ੍ਰਸ਼ਾਦਾ ਲੈ ਕੇ ਆਉਂਦੀ ਸੀ। ਕਹਿੰਦੇ ਇੱਕ ਦਿਨ ਮੱਸਿਆ ਦਾ ਦਿਹਾੜਾ ਹੁੰਦਾ, ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ। ਕਹਿੰਦੇ ਉੱਥੇ ਮੈਂ ਜੋ ਪਿੰਡ ਦੀਆਂ ਲੇਡੀਜ਼ ਹੁੰਦੀਆਂ ਨੇ, ਕਹਿੰਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਹਿੰਦੇ ਕਿਉਂਕਿ ਪਿੰਡ ਦੇ ਲੋਕ ਮੇਰੀ ਮਦਦ ਬਹੁਤ ਕਰਦੇ ਸੀ। ਕਹਿੰਦੇ ਉੱਥੇ ਮੈਨੂੰ ਪੁੱਛਣ ਲੱਗ ਗਏ, ਬੇਟੀ ਕਿਵੇਂ ਆ, ਹੁਣ ਤੁਸੀਂ ਕਿੱਥੇ ਰਹਿੰਦੇ ਹੋ, ਵੀ ਤੁਹਾਡੀ ਭਰਜਾਈ ਨੇ ਤੁਹਾਨੂੰ ਘਰ ਦੇ ਵਿੱਚ ਵੀ ਰਹਿਣ ਨਹੀਂ ਦਿੱਤਾ। ਤਾਂ ਖਾਲਸਾ ਜੀ ਉਹ ਜਦੋਂ ਗੱਲ ਚੱਲਦੀ ਏ, ਭੈਣ ਦੱਸਦੇ ਆ ਕਿ ਇੱਕ ਸਾਡੇ ਪਿੰਡ ਤੋਂ ਨਾਲ ਪਿੰਡ ਤੋਂ ਮਾਤਾ ਜੀ ਆਏ ਹੁੰਦੇ ਨੇ। ਕਹਿੰਦੇ ਉਹ ਸਾਰੀ ਸਾਡੀ ਗੱਲ ਸੁਣ ਲੈਂਦੇ ਨੇ। ਕਹਿੰਦੇ ਉਹ ਪ੍ਰਸ਼ਾਦਿਆਂ ਦੀ ਸੇਵਾ ਹੀ ਕਰਦੇ ਪਏ ਹੁੰਦੇ ਨੇ, ਕੋਲ ਪ੍ਰਸ਼ਾਦੇ ਥੱਲਦੇ ਹੁੰਦੇ ਨੇ। ਜਦੋਂ ਮਾਤਾ ਜੀ ਸਾਰੀ ਗੱਲਬਾਤ ਸੁਣ ਲੈਂਦੇ ਆ ਖਾਲਸਾ ਜੀ, ਤੇ ਭੈਣ ਦੱਸਦੇ ਆ ਕਿ ਉਹ ਜਦੋਂ ਮੈਂ ਉੱਠ ਕੇ ਆਉਣ ਲੱਗਦੀ ਆ ਤਾਂ ਉਹ ਮੈਨੂੰ ਆਵਾਜ਼ ਮਾਰ ਕੇ ਕਹਿੰਦੇ ਆ ਕਿ ਉਰਾਂ ਇੱਧਰ ਨੂੰ ਆਇਓ ਇੱਕ ਵਾਰ। ਕਹਿੰਦੇ ਜਦੋਂ ਮੈਂ ਕੋਲ ਜਾਂਦੀ ਆ ਤੇ ਉਹ ਮੈਨੂੰ ਕਹਿੰਦੇ ਆ ਕਿ ਪੁੱਤਰ ਕੀ ਗੱਲ ਹੋ ਗਈ, ਵੀ ਤੇਰੀ ਬੇਟੀ ਨੂੰ ਕੀ ਹੋਇਆ, ਜ਼ਖਮ ਕਿਸ ਤਰ੍ਹਾਂ ਹੋਇਆ। ਤਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਂ ਸਾਰੀ ਵਾਰਤਾ ਦੱਸੀ ਕਿ ਇਸ ਤਰ੍ਹਾਂ ਡੌਗ ਨੇ ਕੱਟ ਦਿੱਤਾ ਸੀ, ਵੀ ਮੈਂ ਸਾਰੀਆਂ ਜਗ੍ਹਾ ਤੇ ਮੈਡੀਸਿਨ ਲਈ ਆ, ਪਰ ਜ਼ਖਮ ਏ ਜੋ ਉਹ ਠੀਕ ਨਹੀਂ ਹੁੰਦਾ। ਪਰ ਖਾਲਸਾ ਜੀ ਇਸੇ ਤਰ੍ਹਾਂ ਭੈਣ ਦੱਸ ਰਿਹਾ ਕਿ ਮੈਂ ਸਾਰੇ ਆਪਣੇ ਘਰ ਦੇ ਹਾਲਾਤ ਵੀ ਉਹ ਮਾਤਾ ਜੀ ਨੂੰ ਦੱਸ ਦਿੱਤੇ ਤੇ ਉਹ ਮਾਤਾ ਜੀ ਨੇ ਕਿਹਾ ਕਿ ਤੁਸੀਂ ਬਿਲਕੁਲ ਵੀ ਘਬਰਾਓ ਨਾ। ਸਗੋਂ ਦੀ ਖਾਲਸਾ ਜੀ ਭੈਣ ਕਹਿੰਦੇ ਕਿ ਉਹ ਮਾਤਾ ਜੀ ਦੇ ਨਾਲ ਪਤਾ ਨਹੀਂ ਕਿ ਉਹਨਾਂ ਦਾ ਬੇਟਾ ਸੀ, ਪਤਾ ਨਹੀਂ ਕਿ ਉਹਨਾਂ ਦਾ ਪੋਤਰਾ ਸੀ। ਕਹਿੰਦੇ ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਵੀ ਕਹਿੰਦੇ ਮੇਰੀ ਮਦਦ ਵੀ ਕੀਤੀ, ਥੋੜ੍ਹੇ ਬਹੁਤ ਮੈਨੂੰ ਪੈਸੇ ਵੀ ਦਿੱਤੇ। ਤੇ ਨਾਲ ਹੀ ਉਹਨਾਂ ਨੇ ਖਾਲਸਾ ਜੀ ਭੈਣ ਕਹਿੰਦੇ ਮੈਨੂੰ ਦੱਸਿਆ ਕਿ ਤੁਸੀਂ ਇੱਕ ਕੰਮ ਜ਼ਰੂਰ ਕਰੋ, ਤੁਸੀਂ ਕਿਵੇਂ ਨਾ ਕਿਵੇਂ ਸਮਾਂ ਕੱਢ ਕੇ ਵੀ ਜੇ ਤੁਸੀਂ ਨਹੀਂ ਜਾ ਸਕਦੇ ਤਾਂ ਅਸੀਂ ਜਾਂਦੇ ਹੁੰਦੇ ਹਾਂ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ, ਤੁਸੀਂ ਸਾਡੇ ਨਾਲ ਇੱਕ ਵਾਰ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾਓ, ਉੱਥੇ ਸੇਵਾ ਕਰੋ ਤੇ ਅਰਦਾਸ ਬੇਨਤੀ ਦੇਗ ਲੈ ਕੇ ਕਰਵਾਓ। ਤੇ ਜੋਤ ਉੱਥੇ ਜਗਦੀ ਹੁੰਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਉਸ ਜੋਤ ਦਾ ਘਿਓ ਲੈ ਕੇ ਆਓ, ਘਿਓ ਲਿਆ ਕੇ ਆਪਣੀ ਬੱਚੀ ਦੇ ਲਗਾਓ ਤੇ ਦੇਖਿਓ ਕਿਵੇਂ ਦਿਨਾਂ ਦੇ ਵਿੱਚ ਹੀ ਜ਼ਖਮ ਠੀਕ ਹੁੰਦਾ ਹੈ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜਦੋਂ ਉਹਨਾਂ ਨੇ ਦੱਸਿਆ ਤੇ ਨਾਲ ਹੀ ਉਹਨਾਂ ਨੇ ਕਹਿੰਦੇ ਮਾਤਾ ਜੀ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਤੁਸੀਂ ਪਾਠ ਕਰਨਾ ਜਾਣਦੇ ਹੋ ਤਾਂ ਐਤਵਾਰ ਨੂੰ ਚੁਪਹਿਰਾ ਸਾਹਿਬ ਵੀ ਕੱਟਿਆ ਜਾਂਦਾ ਹੈ, ਵੀ ਤੁਸੀਂ ਸਾਡੇ ਨਾਲ ਹੀ ਹਰ ਐਤਵਾਰ ਨੂੰ ਜਿੰਨੇ ਵਾਰ ਤੁਸੀਂ ਜਾਣਾ ਚਾਹੁੰਦੇ ਹੋ ਵੀ ਚਲੇ ਜਾਇਆ ਕਰੋ, ਨਾਲੇ ਚੁਪਹਿਰਾ ਸਾਹਿਬ ਕੱਟ 'ਚ ਹਾਜ਼ਰੀ ਭਰ ਆਓ ਤੇ ਨਾਲੇ ਆਪਣੇ ਘਰ ਦੇ ਲਈ, ਪਰਿਵਾਰ ਦੇ ਲਈ ਤੇ ਬੱਚੀ ਦੇ ਲਈ ਉੱਥੋਂ ਜੋਤ ਦਾ ਘਿਓ ਲੈ ਕੇ ਆਓ ਤੇ ਜ਼ਖਮ ਤੇ ਲਗਾਓ, ਤੁਹਾਡੀ ਬੱਚੀ ਵੀ ਠੀਕ ਹੋ ਜਾਏਗੀ ਤੇ ਹੌਲੀ ਹੌਲੀ ਕਰਕੇ ਤੁਹਾਡੇ ਘਰ ਦੇ ਸਾਰੇ ਹਾਲਾਤ ਨੇ ਜੋ ਵੀ ਠੀਕ ਹੋ ਜਾਣਗੇ, ਜਿਹੜਾ ਤੇਰਾ ਹਸਬੈਂਡ ਵੀ ਦਾਰੂ ਪੀਂਦਾ ਏ ਉਹ ਵੀ ਬਿਲਕੁਲ ਠੀਕ ਹੋ ਜਾਵੇਗਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਮਾਤਾ ਜੀ ਨੂੰ ਕਿਹਾ ਕਿ ਅਸੀਂ ਜਾ ਨਹੀਂ ਸਕਦੇ, ਸਾਡੇ ਕੋਲ ਇੰਨਾ ਕਿਰਾਇਆ ਵੀ ਨਹੀਂ ਹੋਣਾ ਹਰ ਸੰਡੇ ਨੂੰ ਜਾਣ ਦੇ ਲਈ, ਵੀ ਤੁਸੀਂ ਇੱਕ ਮੇਰੀ ਬੇਨਤੀ ਹੈ ਤੁਹਾਡੇ ਅੱਗੇ ਵੀ ਤੁਸੀਂ ਮੈਨੂੰ ਆਪਣਾ ਮੋਬਾਈਲ ਨੰਬਰ ਦੇ ਦਿਓ ਤੇ ਮੇਰਾ ਲੈ ਜਾਓ, ਵੀ ਜਦੋਂ ਤੁਸੀਂ ਸੰਡੇ ਨੂੰ ਜਾਓਗੇ ਸਾਨੂੰ ਕਾਲ ਕਰ ਲਿਓ, ਸਾਨੂੰ ਹਰ ਸੰਡੇ ਨੂੰ ਨਾਲ ਲੈ ਜਾਇਆ ਕਰੋ, ਵੀ ਸੰਡੇ ਨੂੰ ਅਸੀਂ ਜਾਵਾਂ ਕਰਾਂਗੇ ਜਿੰਨਾ ਟਾਈਮ ਸਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ। ਫਿਰ ਭੈਣ ਦੱਸ ਰਿਹਾ ਕਿ ਮੈਂ ਕਿਹਾ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਵੀ ਭਰਾਂਗੀ, ਜੋਤ ਦੇ ਵਿੱਚੋਂ ਘਿਓ ਵੀ ਲੈ ਕੇ ਆਵਾਂਗੀ ਆਪਣੀ ਬੱਚੀ ਦੇ ਲਈ। ਜਿਸ ਦਿਨ ਉਹ ਮਾਤਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਮਿਲੇ ਸੀ ਖਾਲਸਾ ਜੀ, ਉਸ ਦਿਨ ਨੂੰ ਬੁੱਧਵਾਰ ਦਾ ਦਿਨ ਸੀ ਤੇ ਮਾਤਾ ਜੀ ਨੇ ਕਿਹਾ ਕਿ ਸੰਡੇ ਨੂੰ ਅਸੀਂ ਚੱਲਾਂਗੇ ਤੇ ਤੁਸੀਂ ਸਾਡੇ ਨਾਲ ਹੀ ਜਾਇਓ। ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਸਾਨੂੰ ਐਤਵਾਰ ਜਦੋਂ ਆਉਂਦਾ ਹੈ ਤਾਂ ਇੱਕ ਦਿਨ ਪਹਿਲੋਂ ਹੀ ਸ਼ਾਮ ਨੂੰ ਉਹ ਮਾਤਾ ਜੀ ਦੀ ਕਾਲ ਆਉਂਦੀ ਏ ਤੇ ਉਹ ਸਾਨੂੰ ਕਹਿ ਦਿੰਦੇ ਆ ਕਿ ਸਵੇਰੇ ਆਪਾਂ ਚੱਲਾਂਗੇ ਟਾਈਮ ਦੇ ਨਾਲ ਤੇ ਅਸੀਂ ਤੁਹਾਨੂੰ ਜਾਂਦੇ ਹੋਏ ਇੱਥੋਂ ਲੈ ਚੱਲਾਂਗੇ ਤੇ ਆਉਂਦੇ ਹੋਏ ਅਸੀਂ ਤੁਹਾਨੂੰ ਛੱਡ ਵੀ ਜਾਵਾਂ ਕਰਾਂਗੇ। ਖਾਲਸਾ ਜੀ ਭੈਣ ਦੱਸਦੇ ਆ ਕਿ ਐਤਵਾਰ ਨੂੰ ਮੈਂ ਤਿੰਨੇ ਬੱਚਿਆਂ ਦੇ ਸਮੇਤ ਕਹਿੰਦੇ ਸ਼ਹੀਦਾਂ ਸਾਹਿਬ ਉਹ ਮਾਤਾ ਜੀ ਹੁਣਾਂ ਦੇ ਨਾਲ ਜਾਂਦੀ ਹਾਂ। ਉੱਥੇ ਜਾ ਕੇ ਕਹਿੰਦੇ ਮਾਤਾ ਜੀ ਸਾਨੂੰ ਦੱਸਦੇ ਨੇ ਜਿਵੇਂ ਜਿਵੇਂ ਵੀ ਇੱਥੋਂ ਬਾਹਰ ਤੋਂ ਦੇਗ ਲੈ ਕੇ ਦੇਗ ਕਰਵਾ ਕੇ ਤੇ ਅੰਦਰ ਜਾ ਕੇ ਅਰਦਾਸ ਬੇਨਤੀ ਕਰਵਾਓ। ਉਸੇ ਤਰ੍ਹਾਂ ਉਹ ਭੈਣ ਦੱਸਦੇ ਆ ਕਿ ਅਸੀਂ ਅਰਦਾਸ ਬੇਨਤੀ ਵੀ ਕਰਵਾਈ। ਮਾਤਾ ਜੀ ਨੇ ਦੱਸਿਆ ਖਾਲਸਾ ਜੀ ਭੈਣ ਕਹਿੰਦੇ ਕਿ ਉਹਨਾਂ ਨੇ ਕਿਹਾ ਜੋਤ ਦਾ ਘਿਓ ਲੈ ਕੇ ਜੋਤ ਦੇ ਵਿੱਚ ਘਿਓ ਵੀ ਪਾਓ। ਕਹਿੰਦੇ ਅਸੀਂ ਉੱਥੋਂ ਲੈ ਕੇ ਜੋਤ 'ਚ ਘਿਓ ਵੀ ਪਾਇਆ ਤੇ ਜੋਤ ਦੇ ਵਿੱਚੋਂ ਕਹਿੰਦੇ ਘਿਓ ਦਾ ਪ੍ਰਸ਼ਾਦ ਲੈ ਕੇ ਘਰ ਵਾਸਤੇ ਵੀ ਅਸੀਂ ਰੱਖ ਲਿਆ। ਫਿਰ ਜਦੋਂ ਚੁਪਹਿਰਾ ਸਾਹਿਬ ਆਰੰਭ ਹੋਇਆ ਤਾਂ ਮਾਤਾ ਜੀ ਦੇ ਕੋਲ ਹੀ ਬੈਠ ਕੇ ਭੈਣ ਦੱਸਦੇ ਆ ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਵੀ ਭਰੀ। ਕਹਿੰਦੇ ਸੰਪੂਰਨ ਚੁਪਹਿਰਾ ਸਾਹਿਬ ਜਿਸ ਤਰ੍ਹਾਂ ਹੀ ਮੈਨੂੰ ਮਾਤਾ ਜੀ ਨੇ ਦੱਸਿਆ ਉਸੇ ਤਰ੍ਹਾਂ ਮੈਂ ਚੁਪਹਿਰਾ ਸਾਹਿਬ ਕੱਟ ਕੇ ਆਪਣੀ ਅਰਦਾਸ ਬੇਨਤੀ ਕਹਿੰਦੇ ਮੈਂ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕੀਤੀ। ਉਸੇ ਦਿਨ ਹੀ ਖਾਲਸਾ ਜੀ ਭੈਣ ਦੱਸ ਰਿਹਾ ਕਿ ਅਸੀਂ ਅੰਮ੍ਰਿਤ ਵੇਲੇ ਜਾਂਦੇ ਹਾਂ, ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕ ਕੇ ਉੱਥੇ ਕਹਿੰਦੇ ਸੇਵਾ ਕਰਕੇ ਦਸ ਪੰਦਰਾਂ ਮਿੰਟ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਘਰ ਵਾਪਸ ਆ ਜਾਂਦੇ ਹਾਂ। ਰਾਤ ਦੇ ਸਮੇਂ ਕਹਿੰਦੇ ਅਸੀਂ ਘਰ ਵਾਪਸ ਆਉਂਦੇ ਹਾਂ। ਕਹਿੰਦੇ ਦੂਸਰੇ ਸੰਡੇ ਨੂੰ ਵੀ ਮਾਤਾ ਜੀ ਹੁਣੀ ਲੈ ਜਾਂਦੇ ਨੇ। ਜਦੋਂ ਤੀਸਰਾ ਸੰਡੇ ਹੁੰਦਾ ਹੈ ਕਹਿੰਦੇ ਤਿੰਨ ਮੈਂ ਪੂਰੇ ਸੰਡੇ ਕਹਿੰਦੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੀ ਹਾਂ, ਨਾਲੇ ਤਾਂ ਚੁਪਹਿਰਾ ਸਾਹਿਬ ਕੱਟ ਕੇ ਆਉਣੀ ਆ, ਅਰਦਾਸ ਬੇਨਤੀ ਜੋਤ ਦੇ ਵਿੱਚ ਘਿਓ ਪਾਉਣੀ ਆ ਤੇ ਜੋਤ ਦੇ ਵਿੱਚੋਂ ਘਿਓ ਜੋ ਲੈ ਕੇ ਆਉਣੀ ਆ ਉਹ ਆਪਣੀ ਬੇਟੀ ਦੇ ਜ਼ਖਮ ਤੇ ਲਗਾਉਣੀ ਆ। ਕਹਿੰਦੇ ਮੇਰੀ ਬੇਟੀ ਦਾ ਜ਼ਖਮ ਕਹਿੰਦੇ ਤਿੰਨ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ ਕਹਿੰਦੇ ਇੰਨੇ ਬੁਰੇ ਹਾਲਾਤ ਹੋਏ ਪਏ ਸੀ, ਸਮੈਲ ਤੱਕ ਵੀ ਆਉਂਦੀ ਸੀ। ਕਹਿੰਦੇ ਉਹ ਮੇਰੀ ਬੇਟੀ ਦਾ ਜ਼ਖਮ ਹੈ ਜੋ ਉਹ ਠੀਕ ਹੋ ਜਾਂਦਾ ਹੈ। ਕਹਿੰਦੇ ਪੰਜਾਹ ਪਰਸੈਂਟ ਦੇ ਕਰੀਬ ਭੈਣ ਦੱਸਦੇ ਆ ਖਾਲਸਾ ਜੀ ਵੀ ਉਹ ਬੇਟੀ ਦਾ ਜ਼ਖਮ ਠੀਕ ਹੋ ਜਾਂਦਾ ਹੈ। ਜਦੋਂ ਜ਼ਖਮ ਇੰਨਾ ਠੀਕ ਹੋ ਜਾਂਦਾ ਹੈ, ਭੈਣ ਦੱਸਦੇ ਆ ਕਿ ਫਿਰ ਦੇ ਜਦੋਂ ਮੈਂ ਚੌਥੇ ਸੰਡੇ ਨੂੰ ਜਾਂਦੀ ਆ, ਚੌਥੇ ਚੁਪਹਿਰਾ ਸਾਹਿਬ ਦੇ ਵਿੱਚ, ਤਾਂ ਭੈਣ ਕਹਿੰਦੇ ਕਿ ਫਿਰ ਮੈਂ ਉੱਥੇ ਚ ਇਹ ਅਰਦਾਸ ਬੇਨਤੀ ਕਰਦੀ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਜਿਹੜਾ ਮੇਰਾ ਹਸਬੈਂਡ ਏ, ਜੋ ਮੇਰਾ ਹਸਬੈਂਡ ਦਿਹਾੜੀ ਕਰਦਾ ਭੱਠੇ ਤੇ, ਕਿਉਂਕਿ ਭੈਣ ਦੱਸਦੇ ਆ ਕਿ ਉਸ ਨੂੰ ਵਧੀਆ ਪੈਸੇ ਬਣਦੇ ਹੁੰਦੇ ਸੀ, ਕਹਿੰਦੇ ਪਰ ਉਹ ਆਪਣੇ ਨਸ਼ੇ ਤੇ ਸ਼ਰਾਬ ਦੇ ਵਿੱਚ ਹੀ ਸਾਰੇ ਪੈਸੇ ਉਡਾ ਦਿੰਦਾ ਸੀ। ਖਾਲਸਾ ਜੀ ਭੈਣ ਕਹਿੰਦੇ ਮੈਂ ਆਪਣੇ ਹਸਬੈਂਡ ਦੇ ਲਈ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਜਿਹੜਾ ਮੇਰਾ ਹਸਬੈਂਡ ਏ ਉਹ ਠੀਕ ਹੋ ਜਾਵੇ, ਬਿਲਕੁਲ ਨਸ਼ਾ ਛੱਡ ਦੇਵੇ, ਦਾਰੂ ਵੀ ਛੱਡ ਦੇਵੇ ਤੇ ਉਹ ਗੁਰੂ ਵਾਲਾ ਬਣੇ। ਤੇ ਕਹਿੰਦੇ ਅਸੀਂ ਪਰਿਵਾਰ ਸਮੇਤ ਤੁਹਾਡੇ ਦਰ ਤੇ ਇੱਕ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਕੇ ਜਾਵਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰਾਨਾ ਕਰਾਂਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ, ਕਹਿੰਦੇ ਕਿ ਮੈਂ ਹਰ ਸੰਡੇ ਨੂੰ ਉਹ ਮਾਤਾ ਜੀ ਹੁਣਾਂ ਨਾਲ ਸ਼ਹੀਦਾਂ ਸਾਹਿਬ ਜਾਂਦੀ ਰਹੀ, ਚੁਪਹਿਰਾ ਸਾਹਿਬ ਵੀ ਕੱਟਦੀ ਰਹੀ, ਜੋਤ ਦੇ ਵਿੱਚ ਘਿਓ ਪਾ ਕੇ ਲੈ ਕੇ ਵੀ ਆਉਂਦੀ ਰਹੀ। ਪਰ ਕਹਿੰਦੇ ਅਰਦਾਸ ਬੇਨਤੀ ਕਰਕੇ ਭਾਵੇਂ ਦਸ ਮਿੰਟ ਹੀ ਮੈਂ ਸੇਵਾ ਤੇ ਲਗਾਉਂਦੀ ਸੀ, ਦਸ ਮਿੰਟ ਦੀ ਹੀ ਸੇਵਾ ਕਰਦੀ ਸੀ, ਪਰ ਕਰਦੀ ਜ਼ਰੂਰ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਚੁਪਹਿਰਾ ਸਾਹਿਬ ਕੱਟਦੀ ਰਹੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ, ਮੇਰੀ ਬੱਚੀ ਦਾ ਜ਼ਖਮ ਲੱਤ ਦਾ ਕਹਿੰਦੇ ਬਿਲਕੁਲ ਹੀ ਠੀਕ ਹੋ ਜਾਂਦਾ ਹੈ। ਮੇਰੇ ਤੋਂ ਕਹਿੰਦੇ ਸਾਰੇ ਹੀ ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦੀ ਹੁੰਦੀ ਆ, ਉਹਨਾਂ ਨੇ ਵੀ ਭੈਣ ਦੱਸਦੇ ਕਿ ਮੈਨੂੰ ਦੱਸਿਆ ਕਿ ਪਹਿਲਾਂ ਕਹਿੰਦੇ ਜਦੋਂ ਮੈਂ ਉਹਨਾਂ ਘਰ ਕੰਮ ਕਰਦੀ ਸੀ, ਉਹਨਾਂ ਦੇ ਘਰੋਂ ਵੀ ਕਹਿੰਦੇ ਮੈਂ ਜੋਤ ਦਾ ਘਿਓ ਇੱਕ ਦੋ ਵਾਰ ਲੈ ਕੇ ਆਈ, ਉਹ ਵੀ ਕਹਿੰਦੇ ਮੈਂ ਲਗਾਇਆ, ਪਰ ਕਹਿੰਦੇ ਮੇਰਾ ਮਨ ਨਾ ਟਿਕਿਆ। ਪਰ ਜਦੋਂ ਕਹਿੰਦੇ ਮੈਂ ਦੂਸਰੇ ਇੱਕ ਸਾਈਡ ਤੇ ਘਰ ਦੇ ਵਿੱਚ ਰਹਿਣ ਲੱਗ ਗਈ ਤੇ ਉਹਨਾਂ ਦੇ ਘਰ ਮੇਰਾ ਆਉਣਾ ਜਾਣਾ ਵੀ ਬੰਦ ਹੋ ਗਿਆ, ਜਿਸ ਕਰਕੇ ਕਹਿੰਦੇ ਉਹਨਾਂ ਨੇ ਕਈ ਵਾਰ ਕਾਲ ਕਰਕੇ ਵੀ ਕਹਿਣਾ ਵੀ ਜੋਤ ਦਾ ਘਿਓ ਲੈ ਜਾ, ਕਹਿੰਦੇ ਪਰ ਮੇਰਾ ਸਮਾਂ ਨਹੀਂ ਸੀ ਲੱਗਦਾ ਹੁੰਦਾ ਕੰਮਾਂ ਕਾਰਾਂ ਦੇ ਵਿੱਚ। ਕਹਿੰਦੇ ਪਰ ਇੱਕ ਦੋ ਵਾਰ ਤਾਂ ਉਹਨਾਂ ਦੇ ਘਰੋਂ ਮੈਂ ਲੈ ਕੇ ਆਈ ਭੈਣ, ਪਰ ਦੱਸਦੇ ਆ ਕਹਿੰਦੇ ਕਿ ਮੇਰਾ ਮਨ ਨੂੰ ਯਕੀਨ ਨਹੀਂ ਸੀ ਆਉਂਦਾ ਵੀ ਇੰਨਾ ਵੱਡਾ ਜ਼ਖਮ ਇੱਕ ਘਿਓ ਦੇ ਨਾਲ ਕਿਵੇਂ ਠੀਕ ਹੋ ਸਕਦਾ ਹੈ। ਕਹਿੰਦੇ ਪਰ ਜਦੋਂ ਮੈਂ ਖੁਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਘਿਓ ਲਿਆ ਕੇ ਲਗਾਇਆ ਤੇ ਕਹਿੰਦੇ ਮੈਂ ਉਹਨਾਂ ਦੇ ਘਰ ਗਈ ਤੇ ਫਿਰ ਮੈਂ ਉਹਨਾਂ ਨੂੰ ਦੱਸ ਕੇ ਵੀ ਆਈ ਵੀ ਵਾਕਈ ਤੁਹਾਡੀ ਗੱਲ ਸਹੀ ਸੀ ਵੀ ਜੋਤ ਦੇ ਘਿਓ ਦੇ ਵਿੱਚ ਇੰਨੀ ਤਾਕਤ ਹੈ ਵੀ ਮੇਰੀ ਬੱਚੀ ਦਾ ਸਾਰਾ ਜ਼ਖਮ ਠੀਕ ਹੋ ਗਿਆ। ਭੈਣ ਦੱਸਦੇ ਆ ਕਿ ਫਿਰ ਉਸ ਪਰਿਵਾਰ ਨੇ ਵੀ ਮੈਨੂੰ ਕਿਹਾ ਕਿ ਹਾਂ ਤੂੰ ਚੁਪਹਿਰਾ ਸਾਹਿਬ ਕੱਟਦੀ ਰਹਿ, ਹਾਜ਼ਰੀ ਭਰਦੀ ਰਹਿ, ਵੀ ਤੇਰਾ ਜੋ ਹਸਬੈਂਡ ਏ ਉਹ ਵੀ ਦਾਰੂ ਛੱਡ ਕੇ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਹਿੰਮਤ ਨਹੀਂ ਹਾਰੀ, ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਦੀ ਰਹੀ। ਕਹਿੰਦੇ ਭੈਣ ਦੱਸਦੇ ਆ ਵੀ ਤੁਹਾਨੂੰ ਉਹ ਪਰਿਵਾਰ ਜਿਹੜਾ ਸਾਨੂੰ ਲੈ ਕੇ ਵੀ ਜਾਂਦਾ ਸੀ ਸ਼ਹੀਦਾਂ ਸਾਹਿਬ ਤੇ ਘਰ ਛੱਡ ਕੇ ਵੀ ਜਾਂਦਾ ਸੀ, ਕਹਿੰਦੇ ਸਭ ਤੋਂ ਵੱਡੀ ਸੇਵਾ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਬਖਸ਼ੀ ਸੀ ਕਿ ਸਾਨੂੰ ਗਰੀਬਾਂ ਨੂੰ ਲੈ ਕੇ ਵੀ ਜਾਣਾ ਤੇ ਘਰ ਛੱਡ ਕੇ ਵੀ ਜਾਣਾ। ਇਸ ਤਰ੍ਹਾਂ ਦੇ ਪਰਿਵਾਰ ਖਾਲਸਾ ਜੀ ਕਦੇ-ਕਦੇ ਕਿਤੇ-ਕਿਤੇ ਦੇਖਣ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਿਲਦੇ ਨੇ। ਭੈਣ ਦੱਸਦੇ, ਕਹਿੰਦੇ ਕਿ ਬੇਟੀ ਬਿਲਕੁਲ ਠੀਕ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਸੱਤ ਚੁਪਹਿਰਾ ਸਾਹਿਬ ਹੀ ਅਜੇ ਮੇਰੇ ਹੋਏ ਸੀ, ਮੇਰੇ ਜੋ ਹਸਬੈਂਡ ਏ ਕਹਿੰਦੇ ਉਹ ਦਾਰੂ ਛੱਡ ਦਿੰਦੇ ਨੇ ਤੇ ਕਹਿੰਦੇ ਨਸ਼ਾ ਵੀ ਛੱਡ ਦਿੰਦੇ ਨੇ। ਸਾਡੇ ਘਰ ਦੇ ਵਿੱਚ ਕਹਿੰਦੇ ਬਹੁਤ ਵਧੀਆ ਮਾਹੌਲ ਹੋ ਜਾਂਦਾ ਏ। ਕਹਿੰਦੇ ਫਿਰ ਉਹ ਸਾਰੀ ਉਹਨਾਂ ਨੂੰ ਸਮਝ ਆ ਜਾਂਦੀ ਏ ਕਿ ਸਾਨੂੰ ਵੀ ਮੇਰੇ ਪੇਕਾ ਪਰਿਵਾਰ ਨੇ ਘਰੋਂ ਕੱਢ ਦਿੱਤਾ ਸਿਰਫ ਮੇਰੀ ਭਰਜਾਈ ਦੇ ਆਉਣ ਦੇ ਕਰਕੇ। ਵੀ ਉਹ ਭੈਣ ਦੱਸਦੇ ਆ ਕਿ ਮੈਂ ਆਪਣੇ ਆਪ ਵੀ ਘਰੋਂ ਆ ਗਈ ਸੀ, ਮੈਨੂੰ ਸੀ ਕਿ ਮੇਰੇ ਕਰਕੇ ਮੇਰੇ ਪੇਕਾ ਪਰਿਵਾਰ ਦੇ ਵਿੱਚ ਕਲੇਸ਼ ਨਾ ਪਵੇ। ਕਹਿੰਦੇ ਸਾਰੀ ਸਮਝ ਮੇਰੇ ਹਸਬੈਂਡ ਨੂੰ ਆਈ ਤੇ ਉਸਨੇ ਕਹਿੰਦੇ ਭੱਠੇ ਤੇ ਦਿਨ ਰਾਤ ਇੱਕ ਕਰਕੇ ਕੰਮ ਕਰਨਾ ਸ਼ੁਰੂ ਕੀਤਾ। ਕਹਿੰਦੇ ਪੂਰੀ ਮਿਹਨਤ ਦੇ ਨਾਲ ਭੈਣ ਦੱਸਦੇ ਆ ਵੀ ਅਸੀਂ ਦੋ ਮਕਾਨ ਵੀ ਬਣਾਏ, ਬਾਥਰੂਮ ਵੀ, ਰਸੋਈ ਵੀ, ਇੱਕ ਛੋਟਾ ਜਿਹਾ ਆਪਣਾ ਘਰ ਬਣਾਇਆ। ਤੇ ਇਹ ਸਭ ਭੈਣ ਦੱਸ ਰਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਮੇਰੀ ਬੇਟੀ ਦਾ ਜਿਹੜਾ ਕੋਈ ਜ਼ਖਮ ਕਹਿੰਦਾ ਹੀ ਨਹੀਂ ਸੀ, ਕਹਿੰਦੇ ਲੱਤ ਵੀ ਬਿਲਕੁਲ ਸੁੱਕ ਚੱਲੀ ਸੀ, ਉਹ ਜ਼ਖਮ ਵੀ ਠੀਕ ਹੋ ਗਿਆ। ਜੋ ਹਸਬੈਂਡ ਸੀ ਇੰਨਾ ਤੰਗ ਪਰੇਸ਼ਾਨ ਕਰਦਾ ਸੀ ਦਾਰੂ ਪੀ ਕੇ ਨਸ਼ਾ ਕਰਕੇ, ਉਹ ਵੀ ਕਹਿੰਦੇ ਉਹਨੇ ਦਾਰੂ ਵੀ ਛੱਡ ਦਿੱਤੀ। ਤੇ ਸਾਡੇ ਰਹਿਣ ਨੂੰ ਕਹਿੰਦੇ ਜਗ੍ਹਾ ਤੱਕ ਨਹੀਂ ਸੀ ਹੈਗੀ, ਅਸੀਂ ਕਿਸੇ ਦੇ ਘਰ ਦੇ ਵਿੱਚ ਰਹਿੰਦੇ ਸੀ। ਵਾਹਿਗੁਰੂ ਦੀ ਕਿਰਪਾ ਦੇ ਸਦਕਾ ਸਾਡੀ ਕਹਿੰਦੇ ਮਿਹਨਤ ਸਦਕਾ ਕਹਿੰਦੇ ਇੰਨੀ ਕਹਿੰਦੇ ਵਾਹਿਗੁਰੂ ਦੀ ਕਿਰਪਾ ਹੋਈ, ਅਸੀਂ ਆਪਣੀ ਜਗ੍ਹਾ ਲੈ ਕੇ ਆਪਣਾ ਘਰ ਬਣਾਇਆ। ਤੇ ਅੱਜ ਵੀ ਭੈਣ ਦੱਸਦੇ ਆ ਵੀ ਇੰਨਾ ਕੁਛ ਹੋਣ ਤੇ ਬਾਵਜੂਦ ਕਹਿੰਦੇ ਅਸੀਂ ਸਾਰਾ ਪਰਿਵਾਰ ਮਿਲ ਕੇ ਮੈਂ ਚੁਪਹਿਰਾ ਸਾਹਿਬ ਸੁੱਖਿਆ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਚੁਪਹਿਰਾ ਸਾਹਿਬ ਕੱਟ ਕੇ ਸ਼ੁਕਰਾਨਾ ਕਰਕੇ ਜਾਵਾਂਗੇ। ਭੈਣ ਦੱਸਦੇ ਆ ਉਸੇ ਤਰ੍ਹਾਂ ਸਾਰੀਆਂ ਅਰਦਾਸਾਂ ਪੂਰੀਆਂ ਹੋਣ ਤੋਂ ਬਾਅਦ ਅਸੀਂ ਪਰਿਵਾਰ ਸਮੇਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਚੁਪਹਿਰਾ ਸਾਹਿਬ ਕੱਟ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ, ਦੇਗ ਲੈ ਕੇ ਅਰਦਾਸ ਬੇਨਤੀ ਕਰਾਉਣੇ ਆ, ਜੋਤ ਦੇ ਵਿੱਚ ਘਿਓ ਵੀ ਪਾ ਕੇ ਆਉਣੇ ਆ। ਖਾਲਸਾ ਜੀ ਭੈਣ ਦੱਸ ਰਿਹਾ ਕਿ ਅਸੀਂ ਉਸੇ ਤਰ੍ਹਾਂ ਹੁਣ ਵੀ ਦੋਨੇ ਹਸਬੈਂਡ ਵਾਈਫ ਕੰਮ ਕਰਦੇ ਹਾਂ, ਦਿਹਾੜੀ ਕਰਦੇ ਹਾਂ, ਪਰ ਹਰ ਸੰਡੇ ਨੂੰ ਕਹਿੰਦੇ ਅਸੀਂ ਛੁੱਟੀ ਕਰਦੇ ਹਾਂ। ਹਰ ਸੰਡੇ ਅਸੀਂ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਅਸੀਂ ਕਿਤੇ ਵੀ ਕੋਈ ਕੰਮ ਨਹੀਂ ਕਰਦੇ। ਹਰ ਸੰਡੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਰੱਖਦੇ ਹਾਂ। ਉਸ ਦਿਨ ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ, ਘਰ ਦੇ ਵਿੱਚ ਜੋਤ ਜਗਾਉਣੇ ਆ, ਦੇਗ ਤਿਆਰ ਕਰਕੇ ਕਹਿੰਦੇ ਫਿਰ ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੇਰੀ ਬੱਚੀ ਦੀ ਛੇ ਸੱਤ ਸਾਲ ਦੀ ਬੱਚੀ ਦਾ ਜੋ ਜ਼ਖਮ ਸੀ ਇੰਨਾ ਵੱਡਾ ਲੱਤ ਦਾ, ਉਹ ਵੀ ਠੀਕ ਹੋਇਆ ਤੇ ਜੋ ਹਸਬੈਂਡ ਸੀ ਦਾਰੂ ਪੀਂਦਾ ਸੀ, ਨਸ਼ਾ ਕਰਦਾ ਸੀ, ਉਹ ਵੀ ਠੀਕ ਹੋਇਆ।
ਇਸ ਤਰ੍ਹਾਂ ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਸ ਭੈਣ ਤੇ ਕਿਰਪਾ ਹੋਈ, ਉਸ ਪਰਿਵਾਰ ਤੇ ਕਿਰਪਾ ਹੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਉਹ ਪਰਿਵਾਰ ਗੁਰੂ ਵਾਲਾ ਬਣਿਆ ਤੇ ਗੁਰੂ ਦੇ ਨਾਲ ਜੁੜਿਆ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਸਭਨਾਂ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ, ਸਭਨਾਂ ਦੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਭੈਣ ਭਰਾਵਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ ਮਹਾਰਾਜ ਸੱਚੇ ਪਾਤਸ਼ਾਹ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।